ਸਤਿ ਸ੍ਰੀ ਅਕਾਲ ਦੋਸਤੋ, ਅੱਜ ਨਗਰ ਕੀਰਤਨ ਭਗਤ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਯਾਨੀ ਕਿ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਪਿੰਡ ਛਾਜਲੀ ਵਿਖੇ। ਤੁਸੀਂ ਦੇਖੋ ਵੀ ਗੱਤਕੇ ਦੇ ਜੌਹਰ ਦੇਖੋ ਤੁਸੀਂ। ਪਹਿਲਾਂ ਕੰਚ ਪਾਇਆ ਹੋਇਆ ਸੀ, ਸਾਰਾ ਮੋਟਾ ਕੰਚ, ਮੋਟਾ ਕੰਚ ਪਾਇਆ ਹੋਇਆ ਸੀ ਮੂੰਹ- ਆਪਣੇ ਉਹਦੇ ਵਿੱਚ, ਯਾਨੀ ਕਿ ਮੂੰਹ ਦੇ ਵਿੱਚ ਸਾਰਾ ਢਕਿਆ ਹੋਇਆ ਸੀ ਵਿੱਚ ਉੱਤੇ, ਫਿਰ ਉਹਦੇ ਕੰਚ ਪਾ ਕੇ ਮੂੰਹ ਦੇ ਫੇਰ ਲਾਈਆਂ ਨੇ ਉੱਤੇ ਡੰਡੇ ਕਹਿ ਲਓ ਆ ਮਾਰੇ ਨੇਗੇ, ਪਤਾ ਨਹੀਂ ਕਿਵੇਂ। ਫਿਰ ਤੁਹਾਨੂੰ ਚਿਹਰਾ ਦਿਖਾਵਾਂਗੇ, ਚੱਕ ਕੇ ਵੀ ਲੈ ਗਏ ਸੀ ਸਿੰਘ ਨੂੰ, ਕਿਉਂ ਫਿਰ ਜਦੋਂ ਕੰਚ ਤਾਂ ਬ- ਬ- ਵੱਜਦਾ ਵੀ ਹੋਊਗਾ ਜਦੋਂ ਪਾਇਆ, ਤਾਂ ਉਹਨੂੰ ਮੋ- ਮੋਟਾ ਕੰਚ ਦਿਖਾਉਣੇ ਆ। ਪੂਰੀ ਵੀਡੀਓ ਦੇਖਿਓ। ਦੇਖ ਸਕਦੇ ਹੋ ਆਹ ਕੰਚ ਹੈ ਜੀ, ਕੰਚ ਦੇਖੋ ਆ ਪਾ ਰਹੇ ਨੇ। ਵੀਡੀਓ ਸ਼ੇਅਰ ਵੀ ਕਰ ਦਿਓ, ਕਮੈਂਟ ਤੇ ਲਾਈਕ ਜ਼ਰੂਰ ਕਰਿਓ ਵੀ ਇਸ ਤਰ੍ਹਾਂ ਗੱਤਕੇ ਦੇ ਵਿੱਚ ਹੈਗਾ ਇੱਕ ਹੋਣਾ ਚਾਹੀਦਾ ਹੈ ਕਿ ਸਹੀ ਹੈ। ਕਈ ਜਗ੍ਹਾ ਦੇਖਿਆ ਵੀ ਗੱਤਕੇ ਨੂੰ ਖੇਡ ਬਣਾਤਾ, ਇਹ ਵੀ ਚੱਲ ਰਿਹਾ ਹੈਗਾ ਵੀ ਇਹ ਤਾਂ ਇੱਕ ਜੰਗ ਦੇ ਮੈਦਾਨ ਦੀ ਕਲਾ ਹੈ, ਵੀ ਇਹਨੂੰ ਖੇਡ ਬਣਾਤਾ। ਇਹ ਵੀ ਮੁੱਦੇ ਉੱਠਦੇ ਰਹਿੰਦੇ ਨੇ, ਆਪਾਂ ਨੂੰ ਪਤਾ ਹੈ, ਵਿਰੋਧ ਵੀ ਹੁੰਦਾ ਰਹਿੰਦਾ ਗੱਤਕੇ ਵਾਲਿਆਂ ਦਾ ਜਿਹੜੇ ਇਸ ਤਰ੍ਹਾਂ ਆਪਾਂ ਨੂੰ ਦੇਖ ਸਕਦੇ ਹੋ। ਹੁਣ ਚਿਹਰੇ ਦੇ ਵਿੱਚ ਆ ਕੰਚ ਪਾਇਆ ਜਾ ਰਿਹਾ ਹੈ, ਚਿਹਰੇ ਦੇ ਵਿੱਚ ਇਹ ਕੰਚ ਪਾਇਆ ਜਾ ਰਿਹਾ ਹੈ। ਤੇ ਬੇਨਤੀ ਕਰਦੇ ਹਾਂ ਕਿ ਆਮ ਬੱਚੇ ਜਾਂ ਹੋਰ ਇਹ ਇਸ ਤਰ੍ਹਾਂ ਨਾ ਕਰਨ, ਕੋਈ ਕਰਿਓ ਨਾ। ਕਈ ਵਾਰੀ ਕੋਈ ਮੰਗਰ ਲੱਗ ਕੇ, ਅੱਜ ਕੱਲ੍ਹ ਪਤਾ ਨਹੀਂ ਹੁੰਦਾ, ਸੋਸ਼ਲ ਮੀਡੀਆ ਤੇ ਦੇਖ ਕੇ ਬਹੁਤ ਕੁਝ ਆਪ ਲੱਗ ਜਾਂਦੇ ਨੇ ਜਮਾਉਣ। ਇਹ ਬਿਲਕੁਲ ਨਹੀਂ ਕਰਨਾ ਇਹ ਕੰਮ, ਇਹ ਤਾਂ ਸਿਰਫ ਇਹੀ ਜਾਣਦੇ ਨੇ ਹੁਣ ਵੀ ਕੀ ਗੱਲਬਾਤ ਹੈ। ਪੂਰੀ ਸੰਗਤ ਹੈ ਜਿਹੜੀ ਇਕੱਠੀ ਹੋਈ ਹੈ ਪਿੰਡ ਛਾਜਲੀ ਦੇ ਵਿੱਚ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਛਾਜਲੀ ਦੀਆਂ। ਸਾਡੇ ਸਵਾਈ ਨੌਜਵਾਨਾਂ ਨੇ ਅੱਗੇ ਹੋ ਕੇ ਸੇਵਾ ਕਰੀ ਹੈਗੀ। ਸਾਰੇ ਪਿੰਡ ਦੇ ਵਿੱਚ ਭਗਤ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਪਿੰਡ ਛਾਜਲੀ 'ਚ। ਇੱਕ ਚੀਜ਼ ਦੇਖੀ ਹੈਗੀ ਵੀ ਜਦੋਂ ਨਗਰ ਕੀਰਤਨ ਸਾਡੇ ਪਿੰਡ 'ਚ ਬਾਕੀ ਸ਼ਾਇਦ ਬਹੁਤ ਘੱਟ ਲੱਗਦੇ ਨੇ, ਉਨੇ ਨਹੀਂ ਲੱਗਦੇ। ਸਾਨੂੰ ਚੀਜ਼ਾਂ ਦੂਰ ਕਰਨੀਆਂ ਪੈਣਗੀਆਂ ਜੇ ਇਕੱਠੇ ਹੋਵੋਗੇ ਨਹੀਂ। ਪਹਿਲੀ ਹੁਣ ਤੁਹਾਨੂੰ ਨਾਲ ਵੀ ਜਕਾਰਾ ਵੀ ਬਦਲਿਆ ਗਿਆ, ਇਹ 'ਚ ਜਕਾਰਾ ਵੀ ਬੋਲੇ ਸੌ ਨਿਹਾਲ ਨਹੀਂ ਬੁਲਾਇਆ ਜਾਂਦਾ। ਜਕਾਰੇ ਦੀ ਕੁਛ ਉਹ ਬੁਲਾਇਆ ਜਾਂਦੇ, ਜਿਹੜਾ ਮੇਨ ਕਹਿੰਦੇ ਵੀ ਅਸੀਂ ਤਾਂ ਇਹੀ ਲਾਵਾਂਗੇ, ਬੋਲੇ ਸੌ ਨਿਰਭੈ ਸ਼ਾਇਦ ਜਕਾਰਾ। ਇਹ ਵੀ ਚੀਜ਼ਾਂ ਸਾਡੇ ਚੋਂ ਲੋ- ਜਦੋਂ ਗੱਲਬਾਤ ਕਰੀਏ ਕਹਿੰਦੇ ਵੀ ਸਾਡੇ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਿਹ ਚ ਬੋਲ ਰਹੇ ਨੇ ਨੌਜਵਾਨ, ਕਹਿੰਦੇ ਵੀ ਸਾਡੇ ਭਾਈ ਜੈ ਸਿੰਘ ਬਾਰਨ ਪਿੰਡ, ਭਾਈ ਜੈ ਸਿੰਘ ਬਾਰਨ ਪਿੰਡ, ਹਾਂ ਜੈ ਸਿੰਘ ਖਟਕੜ ਕਲਾਂ ਸੰਗਰੂਰ ਬਾਰਨ ਪਿੰਡ ਪਟਿਆਲੇ ਕੋਲੇ ਪੈਂਦਾ ਹੈ। ਇਸ਼ਨਾਨ ਕਰ ਰਿਹਾ ਸੀਗਾ ਭਾਈ ਸਾਹਿਬ ਜੈ ਸਿੰਘ ਜੀ, ਤਾਂ ਪੁੱਠੀਆਂ ਖੱਲਾਂ ਲਾਤੀਆਂ ਨੇ, ਪਰ ਤਮਾਕੂ ਦੇ ਬੁੱਝੇ ਦੇ ਹੱਥ ਨਹੀਂ ਲਾਇਆ। ਅੱਜ ਕੱਲ੍ਹ ਤਾਂ ਆਪਣੇ ਹਰੇਕ ਦੀ ਜੇਬ 'ਚ ਤਮਾਕੂ ਦੀ ਬ- ਸਿਰਗਟ ਯਾਨੀ ਕਿ ਮਿਲਦੀ ਹੈ ਪੰਜਾਬ ਦੇ ਪਰਿਵਾਰਾਂ 'ਚ ਨਹੀਂ, ਪੰਜਾਬ ਦੇ ਪਰਿਵਾਰਾਂ 'ਚ ਇਹ ਚੀਜ਼ ਨਹੀਂ ਹੁੰਦੀ ਸੀ ਅੱਗੇ। ਤੇ ਪਰ ਇਹਦੇ ਬਾਰੇ ਵੀ ਦੱਸੋ ਤੇ ਜਿਹੜੀ ਗੱਲ ਚੱਲ ਰਹੀ ਹੈ ਆਪਣੀ ਉਹਦੇ ਬਾਰੇ ਵੀ ਤੁਹਾਨੂੰ ਸਾਰੀ ਗੱਲਬਾਤ ਕਰਾਵਾਂਗੇ ਵੀ ਅਸੀਂ ਤਾਂ ਸਾਡੇ ਉਹਦੀ ਅਰਦਾਸ ਦੇ ਵਿੱਚੋਂ ਕੱਢਤਾ ਵੀ ਸਾਡੇ ਜੈ ਸਿੰਘ ਜੋ ਕਿ ਗਰੀਬ ਪਰਿਵਾਰ ਚੋਂ ਹੋਏ ਸੀਗੇ, ਯਾਨੀ ਕਿ ਉਹਨਾਂ ਦਾ ਕਹਿੰਦੇ ਵੀ ਅਰਦਾਸ ਦੇ ਵਿੱਚੋਂ ਅੱਗੇ ਆਉਂਦਾ ਸੀ, ਪੁੱਠੀਆਂ ਖੱਲਾਂ ਲਹਾਈਆਂ ਵੀ ਉਹ ਕੱਢਤਾ, ਤਾਂ ਕਰਕੇ ਅਸੀਂ ਜਕਾਰਾ ਨਹੀਂ ਲਾਉਂਦੇ ਬੋਲੇ ਸੋ ਨਿਹਾਲ। ਇਹ ਗੱਲ ਨੌਜਵਾਨਾਂ ਨੇ ਕਹੀ ਹੈ, ਲਗਭਗ ਅਠਾਰਾਂ ਵੀਹ ਸਾਲ ਦੇ ਹੀ ਹੋਣੇ ਉਹ। ਮੈਂ ਕਿਹਾ ਵੀ ਇਹ ਕਿੱਥੋਂ ਹੋ ਰਿਹਾ ਹੈ, ਕੀ ਕਿਵੇਂ ਹੋ ਰਿਹਾ ਕੰਮ ਇਹ? ਬਾਕੀ ਆ ਵੀ ਦੇਖ ਲਓ ਤੁਹਾਡੇ ਸਾਹਮਣੇ ਪੂਰੀ ਵੀਡੀਓ, ਸ਼ੇਅਰ ਵੀ ਕਰ ਦਿਓ ਤੇ ਵੀਡੀਓ ਕਿਵੇਂ ਲੱਗੀ ਇਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਬੱਚਿਆਂ ਨੇ ਨਿੱਕੇ ਨਿੱਕੇ ਨੇ, ਭਚੰਗੀਆਂ ਨੇ ਭਚੰਗੀਆਂ ਨੇ ਬਹੁਤ ਜੌਹਰ ਦਿਖਾਏ ਮੌਕੇ ਤੇ, ਦੇਖ ਸਕਦੇ ਹੋ ਤਸਵੀਰਾਂ। ਆਹ ਦੇਖੋ ਜੀ।